ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਅੰਦਰ ਸੁਭਾਇਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਭਗਤ ਕਬੀਰ ਸਾਹਿਬਾਨ ਜੀ ਦੇ ਸ਼ਬਦਾਂ ਦੀ ਵਿਚਾਰ ਅਸੀਂ ਪਿਛਲੇ ਕਾਫੀ ਲੰਮੇ ਅਰਸੇ ਤੋਂ ਕਰਦੇ ਆ ਰਹੇ ਹਾਂ। ਸਤਿਗੁਰੂ ਨੇ ਕਿਰਪਾ ਕੀਤੀ, ਇੱਕ ਇੱਕ ਰਾਗ ਦੇ ਵਿੱਚ ਜਿੱਥੇ ਜਿੱਥੇ ਭਗਤ ਕਬੀਰ ਸਾਹਿਬਾਨ ਦੇ ਸ਼ਬਦ ਸਨ, ਉਹ ਅਸੀਂ ਵਿਚਾਰੇ। ਅੱਜ ਪ੍ਰਭਾਤੀ ਰਾਗ ਦੀ ਆਰੰਭਤਾ ਹੋਈ ਹੈ, ਜਿਸ ਦੇ ਵਿੱਚ ਭਗਤ ਕਬੀਰ ਸਾਹਿਬਾਨ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਲੜੀ ਦੇ ਮੁਤਾਬਕ ਇਹ ਆਖਰੀ ਰਾਗ ਹੈ ਜਿਸ ਦੇ ਵਿੱਚ ਭਗਤ ਕਬੀਰ ਸਾਹਿਬਾਨ ਦੀ ਬਾਣੀ ਹੈ। ਉਸ ਤਰੀਕੇ ਦੇ ਨਾਲ ਜੇ ਆਦਿ ਬੀੜ ਦੇ ਹਿਸਾਬ ਦੇ ਨਾਲ ਵੇਖਿਆ ਜਾਵੇ, ਜਿਹੜੀ ਭਾਈ ਗੁਰਦਾਸ ਜੀ ਨੇ ਗੁਰੂ ਅਰਜਨ ਸਾਹਿਬ ਜੀ ਤੋਂ, ਉਹ ਭਾਈ ਗੁਰਦਾਸ ਜੀ ਨੇ ਲਿਖੀ ਸੀ ਤੇ ਗੁਰੂ ਅਰਜਨ ਸਾਹਿਬ ਜੀ ਨੇ ਸੇਵਾ ਕਰਾਈ ਸੀ, ਉਸ ਦੇ ਮੁਤਾਬਕ ਇਹ ਆਖਰੀ ਰਾਗ ਹੈ, ਕਿਉਂਕਿ ਜਿਹੜਾ ਜੈਜਾਵੰਤੀ ਰਾਗ ਹੈ ਉਹਦੇ ਵਿੱਚ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ। ਸੋ ਇੱਥੋਂ ਤੱਕ ਭਗਤ ਕਬੀਰ ਸਾਹਿਬ ਜੀ ਸਾਹਿਬਾਨ ਜੀ ਦੀ ਬਾਣੀ ਹੈ। ਇਸ ਰਾਗ ਦੇ ਵਿੱਚ ਭਗਤ ਕਬੀਰ ਸਾਹਿਬਾਨ ਦੇ ਕੁੱਲ 5 ਸ਼ਬਦ ਹਨ। 5 ਸ਼ਬਦਾਂ ਦੇ ਵਿੱਚੋਂ ਪਹਿਲੇ ਸ਼ਬਦ ਦਾ ਪਾਠ ਤੁਸੀਂ ਸਰਵਣ ਕੀਤਾ, ਜਿਸ ਦੀ ਅੱਜ ਅਸੀਂ ਵਿਚਾਰ ਕਰਨੀ ਹੈ। ਅਗਲੇਰੇ ਦੀਵਾਨਾਂ ਦੇ ਅੰਦਰ ਜਿਹੜੇ 4 ਸ਼ਬਦ ਹਨ ਉਹ ਅਸੀਂ ਵਿਚਾਰਾਂਗੇ। ਉਸ ਤੋਂ ਅੱਗੇ ਜਿੱਦਾਂ ਆਪ ਸੰਗਤਾਂ ਦਾ ਹੁਕਮ ਹੋਏਗਾ, ਆਪਾਂ ਉਸ ਤਰੀਕੇ ਦੇ ਨਾਲ ਬਾਣੀ ਦੀ ਲੜੀ ਨੂੰ ਅਗਲੀ ਵਿਚਾਰਾਂਗੇ। ਅੱਜ ਦਾ ਜਿਹੜਾ ਵਿਚਾਰ ਅਧੀਨ ਸ਼ਬਦ ਹੈ, ਜਿਸ ਦਾ ਸਿਰਲੇਖ ਪ੍ਰਭਾਸ ਪ੍ਰਭਾਤੀ ਲਿਖਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਮੁੱਖ ਰਾਗ ਹੈ ਉਹ ਹੈ ਪ੍ਰਭਾਤੀ। ਪ੍ਰਭਾਤੀ ਦੇ ਵਿੱਚ ਜਿਹੜਾ ਮਿਸ਼ਰਤ ਰਾਗ ਹੈ ਉਹ ਹੈ ਬਿਭਾਸ। ਇਹ ਆਪਾਂ ਪਿੱਛੇ ਵੀ ਇਹਦੇ ਬਾਰੇ ਗੱਲ ਕੀਤੀ ਸੀ ਵੀ ਦੋ ਮਿਸ਼ਰਤ ਰਾਗ ਨੇ ਇਸ ਸ਼ਬਦ ਦੇ ਵਿੱਚ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਆ ਕਰਤ ਵਿਚਾਰਾ। ਪ੍ਰਗਟੀ ਜੋਤ, ਸਾਡੇ ਅੰਦਰ ਜੋਤ ਪ੍ਰਗਟ ਹੋ ਗਈ ਤੇ ਹਨੇਰਾ ਖਤਮ ਹੋ ਗਿਆ।
ਕਦੋਂ? ਰਾਮ ਰਤਨ ਪਾਇਆ ਕਰਤ ਵਿਚਾਰਾ। ਹੁਣ ਇਸ ਦੇ ਅਰਥ ਇਸ ਤਰੀਕੇ ਦੇ ਨਾਲ ਹੋਣਗੇ, ਜਦੋਂ ਮੈਂ ਵਿਚਾਰ ਕੀਤੀ, ਵਿਚਾਰ ਕੀਤਿਆਂ ਮੈਨੂੰ ਪਰਮਾਤਮਾ ਦੇ ਨਾਮ ਰਤਨ ਦਾ ਗਿਆਨ ਹੋਇਆ, ਸਮਝ ਆਈ, ਤੇ ਉਸ ਗਿਆਨ ਦੇ ਸਦਕਾ ਮੇਰੇ ਅੰਦਰੋਂ ਪਰਮਾਤਮਾ ਦੀ ਜੋਤ ਪ੍ਰਗਟ ਹੋ ਗਈ ਤੇ ਹਨੇਰਾ ਖਤਮ ਹੋ ਗਿਆ। ਵਿਚਾਰ ਕੀ ਹੈ? ਇੱਕ ਤੇ ਹੋ ਗਈ ਵਿਚਾਰ ਜਦੋਂ ਅਸੀਂ ਬੈਠਦੇ ਹਾਂ, ਦੋ ਚਾਰ ਸ਼ਖਸੀਅਤ ਇਨਸਾਨ ਆਪਸ ਦੇ ਵਿੱਚ ਬੈਠ ਕੇ ਗੱਲ ਕਰਦੇ ਹਾਂ, ਇੱਕ ਇਨਸਾਨ ਆਪਣਾ ਪੱਖ ਰੱਖਦਾ, ਦੂਜਾ ਇਨਸਾਨ ਆਪਣਾ ਪੱਖ ਰੱਖਦਾ, ਉਹਨੂੰ ਵੀ ਵਿਚਾਰ ਕਿਹਾ ਜਾਂਦਾ ਹੈ। ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ। ਇੱਕ ਹੁੰਦੀ ਆਪਣੇ ਖੁਦ ਦੇ ਨਾਲ ਵਿਚਾਰ ਕਰਨੀ, ਮੰਥਨ ਕਰਨਾ। ਸਤਿਗੁਰੂ ਦੀ ਬਾਣੀ ਨੇ ਜਦੋਂ ਵਿਚਾਰ ਦਾ ਜ਼ਿਕਰ ਕੀਤਾ ਤੇ ਉੱਥੇ ਵਿਚਾਰ ਦਾ ਅਰਥ ਹੈ ਖੁਦ ਦੇ ਨਾਲ ਮੰਥਨ ਕਰਨਾ। ਬਾਣੀ ਦੀ ਵਿਚਾਰ ਇੱਕ ਤੇ ਹੋ ਗਈ ਜਿਹੜੀ ਆਪਾਂ ਬਾਣੀ ਨੂੰ ਵਿਚਾਰ ਰਹੇ ਹਾਂ, ਬਾਣੀ ਦੀਆਂ ਗੱਲਾਂ ਕਰ ਰਹੇ ਹਾਂ। ਇੱਕ ਹੁੰਦੀ ਹੈ ਉਹ ਗੁਣ ਜਿਹੜੇ ਅਸੀਂ ਪੜ੍ਹ ਰਹੇ ਹਾਂ, ਉਹ ਭਾਵ ਜਿਹਨੂੰ ਅਸੀਂ ਸਮਝ ਰਹੇ ਹਾਂ, ਉਹਦਾ ਮੰਥਨ ਕਰਨਾ ਆਪਣੇ ਅੰਦਰ, ਉਹਨੂੰ ਚਿੱਥਣਾ, ਉਹਨੂੰ ਸਮਝਣ ਦਾ ਯਤਨ ਕਰਨਾ ਵੀ ਇਹਦੇ ਵਿੱਚੋਂ ਗੱਲ ਕਿਹੜੀ ਚੱਲ ਰਹੀ ਹੈ। ਇਹਨੂੰ ਤੇ ਸਤਿਗੁਰੂ ਨੇ ਜਦੋਂ ਅਸੀਂ ਬਚਨ ਪੜ੍ਹਦੇ ਹਾਂ ਸਤਿਗੁਰੂ ਦੀ ਬਾਣੀ ਦਾ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਤੇ ਬਿਲੋਵਨਾ ਕੀ ਹੈ? ਉਹ ਕਹਿੰਦੇ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਮਨ ਦੀ ਵਿਚਾਰ ਕਰਨੀ, ਜੋ ਸਾਡੀ ਸੁਰਤ ਦੇ ਅੰਦਰ ਚੱਲ ਰਿਹਾ ਹੈ ਉਹਦੇ ਉੱਪਰ ਚਿੰਤਿਤ ਹੋਣਾ, ਉਹਦੇ ਬਾਰੇ ਸੋਚਣਾ ਵੀ ਜੋ ਮੈਂ ਕਰ ਰਿਹਾ ਹਾਂ ਇਹਦਾ ਲਾਭ ਕੀ ਹੈ, ਜਾਂ ਜੋ ਕੁਝ ਮੇਰੀ ਸੁਰਤ ਦੇ ਅੰਦਰ ਚੱਲ ਰਿਹਾ ਹੈ, ਜੋ ਕੁਝ ਮੇਰੇ ਖਿਆਲ ਦੇ ਅੰਦਰ, ਅਮਲਾਂ ਦੇ ਅੰਦਰ ਚੱਲ ਰਿਹਾ ਹੈ, ਇਹਦਾ ਮੇਰੇ ਜੀਵਨ ਦੇ ਉੱਪਰ ਕੀ ਪ੍ਰਭਾਵ ਪਏਗਾ। ਖੁਦ ਨੂੰ ਸਵਾਰਨਾ, ਇਹ ਸਾਡੇ ਜੀਵਨ ਦੇ ਅੰਦਰ ਬੜੀ ਵੱਡੀ ਘਾਟ ਹੈ। ਅਸੀਂ ਆਪਣੇ ਆਪ ਦੇ ਉੱਪਰ ਵਿਚਾਰ ਕਰਨਾ ਨਹੀਂ ਕੋਸ਼ਿਸ਼ ਕਰਦੇ, ਕਿਸੇ ਦੇ ਉੱਪਰ ਅਸੀਂ ਘੰਟਿਆਂ ਬੱਧੀ ਕਰ ਸਕਦੇ ਹਾਂ। ਖੁਦ ਦਾ ਮੰਥਨ ਕਰਨਾ। ਕਦੇ ਇਸ ਗੱਲ ਦੇ ਬਾਰੇ ਬੰਦਾ ਸੋਚੇ ਵੀ ਮੇਰੇ ਅੰਦਰ ਕਿੰਨੀ ਬੇਚੈਨੀ ਹੈ, ਇਸ ਬੇਚੈਨੀ ਨੂੰ ਦੂਰ ਕਿਵੇਂ ਕਰਨਾ। ਇਹ ਵੀ ਤੇ ਵਿਚਾਰ ਹੀ ਹੈ ਨਾ ਇੱਕ, ਮੈਂ ਕਿੰਨਾ ਬੇਚੈਨ ਰਹਿਣਾ।
ਜਾਂ ਮੇਰੇ ਅੰਦਰ ਕਿੰਨੀ ਹਉਮੈ ਹੈ, ਇਸ ਹਉਮੈ ਨੂੰ ਖਤਮ ਕਿਵੇਂ ਕਰਨਾ ਹੈ। ਮੈਂ ਮਾਫੀ ਮੰਗ ਕੇ ਬੇਨਤੀ ਇਹ ਤੁਹਾਡੇ ਚਰਨਾਂ 'ਚ ਕਰਾਂ, ਇਨਸਾਨ ਹਉਮੈ ਨੂੰ ਵਧਾਉਣ ਦੇ ਲੱਖਾਂ ਯਤਨ ਕਰ ਲੈਂਦਾ ਹੈ, ਇਸ ਤਰੀਕੇ ਨਾਲ ਹਉਮੈ ਵੱਧ ਜਾਏਗੀ, ਉਹ ਕੰਮ ਕਰਦਾ ਹੈ, ਪਰ ਉਹ ਬਹੁਤ ਘੱਟ ਨੇ ਉਹ ਕਰਮ ਕੀਤੇ ਜਾਣ ਜਿਨ੍ਹਾਂ ਦੇ ਨਾਲ ਹਉਮੈ ਖਤਮ ਹੋ ਜਾਏ, ਹਉਮੈ ਬਿਨਸ ਜਾਏ। ਸਤਿਗੁਰੂ ਨੇ ਬਖਸ਼ਿਸ਼ ਕੀਤੀ, ਕਰਤ ਵਿਚਾਰਾ। ਜਦੋਂ ਮੈਂ ਵਿਚਾਰ ਕੀਤੀ, ਆਪਣੇ ਆਪ ਨੂੰ ਸਮਝਿਆ, ਆਪਣੇ ਆਪ ਨੂੰ ਵੇਖਿਆ ਤੇ ਆਪਣੇ ਆਪ ਦੇ ਉੱਪਰ ਵਿਚਾਰ ਕਰਕੇ ਫਿਰ ਮੇਰੇ ਅੰਦਰ ਕੀ ਹੋਇਆ? ਮੇਰੇ ਅੰਦਰ ਰਾਮ ਰਤਨ ਪਾਇਆ। ਵਿਚਾਰਨ ਨੂੰ ਚਲੋ ਜੋ ਇਹਨੂੰ ਆਪਾਂ ਇਦਾਂ ਸਮਝ ਲਈਏ, ਵਿਚਾਰਨ ਦਾ ਮਤਲਬ ਇੰਜ ਕਰ ਲਈਏ ਵੀ ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਖੋਜਣਾ। ਅਸੀਂ ਬਾਬਾ ਫਰੀਦ ਸਾਹਿਬ ਦਾ ਬੜੀ ਵਾਰ ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਅਸੀਂ ਬਾਬਾ ਫਰੀਦ ਸਾਹਿਬ ਦੀ ਇਸ ਬਾਣੀ ਦੀ ਟੇਕ ਲੈਂਦੇ ਹਾਂ, ਜਿੱਥੇ ਬਾਬਾ ਸਾਹਿਬ ਕਹਿੰਦੇ ਵੀ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹੁਣ ਖੋਜਣ ਦਾ ਮਤਲਬ ਵਿਚਾਰਨਾ, ਤੇ ਤੂੰ ਆਪਣੇ ਆਪ ਨੂੰ ਖੋਜ, ਆਪਣੇ ਆਪ ਨੂੰ ਲੱਭ। ਤੇ ਆਪਣੇ ਆਪ ਨੂੰ ਲੱਭਦਿਆਂ ਲੱਭਦਿਆਂ ਜਦੋਂ ਆਪਣੇ ਆਪ ਨੂੰ ਖੋਜਿਆ, ਆਪਣੇ ਆਪ ਨੂੰ ਲੱਭਿਆ, ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਮੈਨੂੰ ਆਪਣੇ ਆਪ ਨੂੰ ਵਿਚਾਰਦਿਆਂ ਖੋਜਦਿਆਂ ਜਿਸ ਚੀਜ਼ ਨੂੰ ਮੈਂ ਬਾਹਰ ਭਾਲਦਾ ਰਿਹਾ, ਜਿਸ ਚੀਜ਼ ਨੂੰ ਮੈਂ ਸਾਰੀ ਦੁਨੀਆ ਦਾ ਭਰਮਣ ਕਰ ਮਾਰਿਆ, ਜਿਸ ਦਿਨ ਆਪਣੇ ਆਪ ਨੂੰ ਖੋਜਣ ਦਾ ਯਤਨ ਕੀਤਾ, ਰਾਮ ਰਤਨ ਪਾਇਆ। ਇਹ ਇੰਜ ਦੀ ਗੱਲ ਹੋਈ ਵੀ ਕੋਈ ਵਸਤੂ ਬੰਦਾ ਘਰ ਦੇ ਵਿੱਚ ਰੱਖ ਕੇ ਭੁੱਲ ਗਿਆ, ਉਹਨੇ ਸਾਰਾ ਘਰ ਖੰਗਾਲ ਮਾਰਿਆ, ਸਾਰਾ ਕੁਝ ਲੱਭ ਮਾਰਿਆ, ਸਭ ਕੁਝ ਉਥਲ ਪਥਲ ਕਰ ਦਿੱਤਾ ਤੇ ਆਸ ਲਾ ਕੇ ਬਹਿ ਗਿਆ ਵੀ ਉਹ ਤੇ ਗਵਾਚ ਗਈ, ਕੋਈ ਲੈ ਗਿਆ ਚੁੱਕ ਕੇ ਜਾਂ ਮੈਂ ਕਿਤੇ ਭੁੱਲ ਗਿਆ। ਥੋੜੇ ਸਮੇਂ ਬਾਅਦ ਕਿਤੇ ਘਰ ਦੀ ਸਫਾਈ ਕੀਤੀ ਜਾਂ ਕੋਈ ਸਮਾਨ ਕੱਢਣ ਦਾ ਵੇਲਾ ਆਇਆ ਤੇ ਜਦੋਂ ਕੱਢ ਕੇ ਵੇਖਿਆ ਤੇ ਵੇਖਿਆ ਜਿਸ ਚੀਜ਼ ਨੂੰ ਮੈਂ ਬਾਹਰ ਭਾਲਦਾ ਰਿਹਾ ਜਾਂ ਕਈ ਵਾਰ ਮੈਂ ਢੇਰੀ ਢਾਹ ਕੇ ਬਹਿ ਗਿਆ, ਉਹ ਤੇ ਚਲੀ ਗਈ, ਉਹ ਤੇ ਅੰਦਰ ਹੀ ਸੀ। ਹੁਣ ਇਹੀ ਗੱਲ ਕਿਤੇ ਸਾਡੇ ਜੀਵਨ ਦੀ ਹੈ, ਜਿਹੜੀ ਚੀਜ਼ ਪਰਮਾਤਮਾ ਨੇ ਅੰਦਰ ਪਾਈ ਉਹਨੂੰ ਕਦੇ ਲੱਭਣ ਦਾ ਯਤਨ ਹੀ ਨਹੀਂ ਕੀਤਾ, ਆਪਣੇ ਆਪ ਨੂੰ ਖੋਜਣ ਦਾ, ਆਪਣੇ ਆਪ ਨੂੰ ਵਿਚਾਰਨ ਦਾ ਯਤਨ ਨਹੀਂ ਕੀਤਾ। ਔਰ ਇਹ ਗੱਲ ਬੜੀ ਅਹਿਮ ਸਾਡੇ ਜੀਵਨ ਦੀ ਹੈ ਜੀ। ਅਜੋਕੀ ਦੁਨੀਆ ਦੇ ਅੰਦਰ ਬੰਦੇ ਨੂੰ ਹਰ ਖੇਤਰ ਦਾ ਆਪਣਾ ਗਿਆਨ ਹੈ। ਤੁਸੀਂ ਆਪਣੇ ਖੇਤਰ ਦਾ ਬੜਾ ਗਿਆਨ ਹੈ, ਬੜਾ ਬੰਦਾ ਦੁਨੀਆ ਦੀ ਨੌਲੇਜ ਆਪਣੇ ਕੋਲ ਰੱਖਦਾ, ਜੇ ਇਹਦੇ ਕੋਲ ਗਿਆਨ ਨਹੀਂ ਹੈ ਤੇ ਆਪਣੇ ਖੁਦ ਦੇ ਬਾਰੇ ਸਮਝ ਨਹੀਂ, ਮੇਰੇ ਅੰਦਰ ਕੀ ਚੱਲ ਰਿਹਾ, ਮੈਂ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਸਹੀ ਰਸਤੇ ਤੇ ਲੈ ਕੇ ਆ ਸਕਦਾ, ਉਹਦੇ ਬਾਰੇ ਸਮਝ ਨਹੀਂ ਹੈ। ਸਤਿਗੁਰੂ ਨੇ ਇਹ ਵਿਚਾਰ ਸਾਡੇ ਸਾਹਮਣੇ ਰੱਖੀ, ਰਾਮ ਰਤਨ ਪਾਇਆ। ਇਹਦੇ ਨਾਲ ਦਾ ਬਚਨ ਸਤਿਗੁਰੂ ਦੀ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮੱਥਾ। ਗੁਰੂ ਨੇ ਜਦੋਂ ਮੇਰੇ ਮੱਥੇ ਉੱਪਰ ਹੱਥ ਰੱਖਿਆ, ਭਾਵ ਕਿ ਮੇਰੀ ਸੁਰਤ ਦੇ ਵਿੱਚ ਆਪਣਾ ਗਿਆਨ ਦਿੱਤਾ, ਸਮਝ ਦਿੱਤੀ, ਤੇ ਬਾਹਰੋਂ ਨਹੀਂ ਆਇਆ ਕੁਝ ਵੀ। ਜਿਹੜਾ ਰਤਨ ਹੈ ਉਹ ਬਾਹਰੋਂ ਨਹੀਂ ਆਇਆ। ਸਤਿਗੁਰੂ ਦੀ ਬਾਣੀ ਨੇ ਜਦੋਂ ਵੀ ਗੱਲ ਕੀਤੀ ਨਾ, ਇਹ ਗੱਲ ਕੀਤੀ ਵੀ ਤੇਰੇ ਅੰਦਰ ਹੀ ਸੀ, ਬਾਹਰੋਂ ਨਹੀਂ ਆਇਆ। ਬਸ ਗੱਲ ਇਹ ਹੈ ਵੀ ਤੈਨੂੰ ਉਹਦੇ ਬਾਰੇ ਸਮਝ ਨਹੀਂ ਸੀ, ਤੈਨੂੰ ਗਿਆਨ ਨਹੀਂ ਸੀ। ਪਹਿਲਾ ਪਤਾ ਹੈ ਜਦੋਂ ਰਾਮ ਰਤਨ ਆ ਗਿਆ ਤੇ ਫਿਰ ਕੀ ਹੋਇਆ? ਪ੍ਰਗਟੀ ਜੋਤ, ਜੋਤ ਪ੍ਰਗਟ ਹੋ ਗਈ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਪਿਆ ਪ੍ਰਗਾਸਾ। ਪ੍ਰਗਾਸ ਆ ਗਿਆ, ਚਾਨਣ ਆ ਗਿਆ। ਪਹਿਲਾਂ ਹਨੇਰਾ ਸੀ, ਗੁਰੂ ਦੇ ਨਾਲ ਮਿਲਿਆ, ਚਾਨਣ ਆ ਗਿਆ, ਜਿਹਨੂੰ ਸਤਿਗੁਰੂ ਨੇ ਬਖਸ਼ਿਸ਼ ਕੀਤੀ। ਆਸਾ ਕੀ ਵਾਰ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਜੇ 100 ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਬਾਹਰੀ ਤੌਰ ਤੇ ਤੁਸੀਂ ਵੇਖੋ ਵੀ ਇੱਕ ਸੂਰਜ ਚੜ੍ਹਦਾ ਨਾ ਤੇ ਚਾਰੇ ਪਾਸੇ ਚਾਨਣ ਹੋ ਜਾਂਦਾ। ਰਾਤ ਨੂੰ ਪੂਰਨਮਾਸ਼ੀ ਦਾ ਵੇਲਾ ਹੋਵੇ ਤੇ ਇੱਕ ਚੰਦਰਮਾ ਚੜ੍ਹਦਾ ਤੇ ਉਹ ਚਾਨਣ ਕਰ ਦਿੰਦਾ। ਸਤਿਗੁਰੂ ਕਹਿੰਦੇ ਜੇ 100 ਚੰਦਾ ਉਗਵੈ, ਇਹਦੇ ਵਰਗੇ ਹੋਰ ਆ ਜਾਣ 100, ਸੂਰਜ ਚੜ੍ਹੈ ਹਜ਼ਾਰ, ਹਜ਼ਾਰਾਂ ਸੂਰਜ ਹੋਰ ਚੜ੍ਹ ਜਾਣ, ਇੱਥੇ ਚਾਨਣ ਹੁੰਦਿਆਂ, ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਗੁਰ ਬਿਨ ਘੋਰ ਅੰਧਾਰ। ਦੁਨੀਆ ਦੇ ਵਿੱਚ ਇਹ ਤੋਂ ਵੱਧ ਚਾਨਣ ਹੋ ਜਾਏਗਾ, ਪਰ ਜੇ ਤੂੰ ਆਪਣੇ ਅੰਦਰ ਦੀ ਗੱਲ ਕਰੇ ਤੇ ਤੇਰੇ ਅੰਦਰ ਹਨੇਰਾ ਹੀ ਰਹੇਗਾ, ਕਿਉਂਕਿ ਬਾਹਰਲੇ ਸੂਰਜ ਨੇ ਤੇਰੇ ਅੰਦਰ ਚਾਨਣ ਨਹੀਂ ਕਰਨਾ, ਬਾਹਰਲੇ ਚੰਦਰਮਾ ਨੇ ਤੇਰੇ ਅੰਦਰ ਚਾਨਣ ਨਹੀਂ ਕਰਨਾ, ਤੇਰੇ ਅੰਦਰ ਚਾਨਣ ਕਰਨਾ ਹੀ ਗੁਰੂ ਨੇ। ਜਿਹਨੂੰ ਸਤਿਗੁਰੂ ਦੀ ਬਾਣੀ ਨੇ, ਭੱਟ ਸਾਹਿਬਾਨ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ ਹੀ ਤੇ ਦੀਵਾ ਆਖਿਆ, ਤਾਂ ਹੀ ਤੇ ਚਾਨਣ ਆਖਿਆ। ਬਲਿਓ ਚਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ। ਉਹ ਗੁਰੂ ਨਾਨਕ ਸਾਹਿਬ ਜੀ ਜਦੋਂ ਗੱਲ ਕਰਦੇ, ਉਹ ਇੰਜ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਏਦਾਂ ਹੋਇਆ ਜਿੱਦਾਂ ਹਨੇਰੇ ਦੇ ਵਿੱਚ ਦੀਵਾ ਜਗ ਪਿਆ ਹੋਵੇ। ਤੇ ਤਾਂ ਹੀ ਇੱਕ ਬੜਾ ਪਿਆਰਾ ਲਕਬ ਹੈ ਸਾਡੇ ਕੋਲ। ਅਸੀਂ ਜਦੋਂ ਸਤਿਗੁਰੂ ਪਾਤਸ਼ਾਹ ਜੀ ਦਾ ਆਗਮਨ ਪੁਰਬ ਮਨਾਉਂਦੇ ਹਾਂ, ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੂੰ ਇੱਕ ਗੱਲ ਦੇ ਨਾਲ ਚੇਤਾ ਕਰਨੇ ਹਾਂ, ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਹੈ।
ਉਹਦੇ ਪਿੱਛੇ ਦੋ ਗੱਲਾਂ ਨੇ। ਇੱਕ ਪ੍ਰਗਾਸ ਜਿਹੜਾ ਹੈ ਨਾ, ਉਹ ਕਿਸੇ ਨਾਲ ਮਤਭੇਦ ਨਹੀਂ ਰੱਖਦਾ। ਚਾਨਣ ਜਿਹੜਾ ਚਾਨਣ ਦੇ ਦਾਇਰੇ ਦੇ ਵਿੱਚ ਆਇਆ, ਉਹਨੇ ਜੋ ਵੀ ਕੁਝ ਸਪਸ਼ਟ ਦਿਖਾ ਦੇਣਾ। ਹਨੇਰਾ ਲੁਕੋ ਰੱਖਦਾ, ਚਾਨਣ ਲੁਕਾ ਨਹੀਂ ਰੱਖਦਾ ਜੀ। ਹਨੇਰਾ ਅਸਲੀਅਤ ਦੇ ਉਲਟ ਦਿਖਾਉਂਦਾ ਹੈ ਤੇ ਚਾਨਣ ਜਿਹੜਾ ਜੋ ਕੁਝ ਹੈ ਉਹ ਸਪਸ਼ਟ ਕਰ ਦਿੰਦਾ ਹੈ। ਜਿਹੜਾ ਵੀ ਚਾਨਣ ਦੇ ਸੰਪਰਕ ਦੇ ਵਿੱਚ ਆਇਆ, ਉਹਨੇ ਅਸਲੀਅਤ ਸਾਹਮਣੇ ਲਿਆ ਦਿੱਤੀ। ਭਾਵੇਂ ਉਹ ਹਿੰਦੂ ਸੀ, ਭਾਵੇਂ ਉਹ ਮੁਸਲਮਾਨ ਸੀ, ਭਾਵੇਂ ਉਹ ਕਿਸੇ ਵੀ ਰੰਗ, ਜ਼ਾਤ ਪਾਤ ਦਾ, ਕਿਸੇ ਵੀ ਮਜ਼ਹਬ ਦਾ ਬੰਦਾ ਸੀ ਨਾ, ਉਹ ਚਾਨਣ ਦੀ ਲਪੇਟ ਦੇ ਵਿੱਚ ਆਇਆ ਤੇ ਉਸ ਚਾਨਣ ਦੇ ਕੋਲ ਆਂਦੇ ਉਹਨੂੰ ਸਭ ਕੁਝ ਸਪਸ਼ਟ ਹੋ ਗਿਆ। ਪਰ ਭੁਲੇਖਾ ਪਤਾ ਕੀ ਆ? ਅਸੀਂ ਪ੍ਰਕਾਸ਼ ਪੁਰਬ ਮਨਾਉਂਦਿਆਂ ਪੂਰੀ ਜ਼ਿੰਦਗੀ ਲੰਘਾ ਦਿੱਤੀ, ਚਾਨਣ ਸਾਡੇ ਅੰਦਰ ਆਇਆ ਹੀ ਕੋਈ ਨਹੀਂ, ਗਿਆਨ ਸਾਡੇ ਅੰਦਰ ਆਇਆ ਹੀ ਕੋਈ ਨਹੀਂ। ਉਹ ਰੋਸ਼ਨੀ ਜਿਹੜੀ ਗੁਰੂ ਸਾਹਿਬ ਸਾਨੂੰ ਦੇਣੀ ਚਾਹੁੰਦੇ ਨੇ, ਉਹ ਰੋਸ਼ਨੀ ਸਾਡੇ ਅੰਦਰ ਆਈ ਨਹੀਂ। ਅਸੀਂ ਇਹ ਸ਼ਬਦ ਪੜ੍ਹ ਪੜ੍ਹ ਕੇ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਅਸੀਂ ਛੈਨੇ ਤੋੜ ਦਿੱਤੇ, ਅਸੀਂ ਢੋਲਕੀਆਂ ਪਾੜ ਦਿੱਤੀਆਂ, ਚਾਨਣ ਸਾਡੇ ਅੰਦਰ ਹੋਇਆ ਹੀ ਨਹੀਂ ਅਜੇ। ਅਸੀਂ ਫਿਰ ਵੀ ਹਨੇਰੇ 'ਚ ਹੀ ਤੁਰੇ ਫਿਰਦੇ ਹਾਂ। ਗੱਲ ਤੇ ਇਹ ਹੈ ਨਾ ਵੀ ਸਤਿਗੁਰ ਨਾਨਕ ਨੇ ਕਿੱਥੇ ਪ੍ਰਗਟ ਹੋਣਾ ਹੈ ਜੀ? ਗੁਰੂ ਪਾਤਸ਼ਾਹ ਜੀ ਦਾ ਜਨਮ ਤੇ ਅੱਜ ਤੋਂ 350 ਸਾਲ ਪਹਿਲਾਂ ਹੋ ਚੁੱਕਿਆ ਹੈ ਨਾ। ਜਦੋਂ ਅੱਜ ਅਸੀਂ ਕਹਿੰਦੇ ਹਾਂ ਸਤਿਗੁਰ ਨਾਨਕ ਪ੍ਰਗਟਿਆ, ਉਹਦਾ ਮਤਲਬ ਕੀ ਹੈ? ਮੇਰੀ ਸੁਰਤ ਦੇ ਵਿੱਚ, ਮੇਰੇ ਜੀਵਨ ਦੇ ਅੰਦਰ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਗਟਾਵਾ ਹੋ ਗਿਆ। ਤੇ ਜਿਸ ਦਿਨ ਮੇਰੇ ਜੀਵਨ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਪ੍ਰਗਟਾਵਾ ਹੋ ਗਿਆ, ਮੇਰੇ ਜੀਵਨ ਦੇ ਵਿੱਚੋਂ ਧੁੰਦ ਖਤਮ ਹੋ ਗਈ, ਵਹਿਮ ਖਤਮ ਹੋ ਗਏ। ਮੇਰੇ ਜੀਵਨ ਦੇ ਅੰਦਰ ਕੋਈ ਵਹਿਮ ਨਹੀਂ ਰਿਹਾ। ਕਿਉਂ? ਕਿਉਂਕਿ ਸਤਿਗੁਰੂ ਪ੍ਰਗਟ ਹੋ ਗਏ। ਮੇਰੇ ਜੀਵਨ ਦੇ ਅੰਦਰ ਕੋਈ ਭੁਲੇਖਾ ਨਹੀਂ ਰਿਹਾ, ਸਾਰੀਆਂ ਗੱਲਾਂ ਸਪਸ਼ਟ ਹੋ ਗਈਆਂ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ, ਨਾ ਧੀਰ ਧਰੋਆ। ਜਦੋਂ ਗੁਰੂ ਦੇ ਸ਼ਬਦ ਦਾ ਸ਼ੇਰ ਬੁੱਕਿਆ ਨਾ, ਤੇ ਮੇਰੇ ਅੰਦਰੋਂ ਜਿੰਨੇ ਵਹਿਮ ਸੀ ਸਾਰੇ ਖਤਮ ਹੋ ਗਏ। ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੈ ਉਡਾਨੀ ਭਰਮ ਕੀ ਟਾਟੀ, ਰਹਿ ਨਾ ਮਾਇਆ ਬਾਂਦੀ। ਦੁਚੀਤੇ ਕੀ ਦੋਇ ਥੁੰਮ ਗਿਰਾਨੀ, ਮੋਹ ਬਲੇਂਡਾ ਟੂਟਾ, ਤ੍ਰਿਸ਼ਨਾ ਛਾਨ ਪਰੀ ਧਰ ਉੱਪਰ, ਦੁਰਮਟ ਭਾਂਡਾ ਫੁੱਟਾ। ਗੱਲ ਤੇ ਇਹ ਹੈ ਵੀ ਅਸੀਂ ਗੁਰੂ ਦੇ ਨਾਲ ਜੁੜ ਕੇ ਆਪਣੇ ਅੰਦਰ ਪ੍ਰਗਾਸ਼ ਕਰੀਏ। ਤੁਸੀਂ ਵੇਖੋ, ਜਿਸ ਦਿਨ ਭਾਈ ਲਹਿਣੇ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਪ੍ਰਗਾਸ ਹੋਇਆ, ਇੱਕ ਸਾਲਾਂ ਤੋਂ ਦੇਵੀ ਦਰਸ਼ਨਾਂ ਲਈ ਜਾਂਦਾ ਹੋਇਆ ਕਿੰਨਾ ਕੁਝ ਹੋਏਗਾ ਜੀ ਅੰਦਰ। ਜਿਸ ਦਿਨ ਪ੍ਰਗਾਸ ਹੋਇਆ, ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਅੰਦਰ ਗਿਆਨ ਗਿਆ, ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਕੀਤੀ, ਤੇ ਆਇਆ ਨਾ ਚਾਨਣ ਫਿਰ, ਤੇ ਚਾਨਣ ਆਂਦੇ ਸਭ ਕੁਝ ਸਪਸ਼ਟ ਹੋ ਗਿਆ।
ਜੋ ਵਹਿਮ ਭਰਮ ਭੁਲੇਖੇ ਸੀ ਸਾਰੇ ਲਾਹ ਕੇ ਪਰੇ ਮਾਰ ਦਿੱਤੇ। ਧੰਨ ਬਾਬਾ ਅਮਰਦਾਸ ਜੀ, ਜਿਹੜਾ ਕੰਮ 21 ਸਾਲ ਲਗਾਤਾਰ ਕੀਤਾ ਹੋਵੇ ਤੇ ਪੀੜ੍ਹੀਆਂ ਕਰਦੀਆਂ ਆਂਦੀਆਂ ਰਹੀਆਂ ਹੋਣ, ਉਹ ਕੰਮ ਨੂੰ ਛੱਡਣਾ ਕਿਤੇ ਸੌਖਾ ਥੋੜ੍ਹੀ ਹੈ। ਜ਼ਾਤ ਪਾਤ ਦਾ ਅਭਿਮਾਨ ਛੱਡ ਕੇ ਗਾਗਰ ਢੋਣੀ ਇੰਨਾ ਸੌਖਾ ਨਹੀਂ ਹੈ। ਪਰ ਕਦੋਂ ਹੋਇਆ? ਜਦੋਂ ਗੁਰੂ ਦਾ ਪ੍ਰਗਾਸ ਅੰਦਰ ਆਇਆ, ਫਿਰ ਸਾਰਾ ਹਨੇਰਾ ਪਾਸੇ ਹੋ ਗਿਆ। ਸਾਹਿਬ ਨੇ ਬਖਸ਼ਿਸ਼ ਕੀਤੀ, ਪ੍ਰਗਟੀ ਜੋਤ। ਅਸੀਂ ਹਾਂ ਸਾਰੇ ਪਰਮਾਤਮਾ ਦੀ ਜੋਤ ਹੀ ਹਾਂ, ਕਹੋ ਕਬੀਰ ਰਾਮ ਕੀ ਅੰਸ਼, ਪਰ ਸਾਡੀ ਜੋਤ ਮੱਧਮ ਪੈ ਗਈ। ਕਿਉਂ ਮੱਧਮ ਪੈ ਗਈ? ਬਾਬਾ ਰਵਿਦਾਸ ਜੀ ਕਹਿੰਦੇ, ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮਹਾਰਾਜ, ਮੇਰੀ ਮਤ ਨਾ ਮੈਲੀ ਹੋ ਗਈ, ਮੇਰੀ ਮਤ ਮੈਲੀ ਹੋ ਗਈ ਤੇ ਮੈਲੀ ਮਤ ਦੇ ਨਾਲ ਮੈਂ ਤੇਰੇ ਨਾਲ ਨਹੀਂ ਜੁੜ ਪਾ ਰਿਹਾ। ਕਿਵੇਂ? ਪ੍ਰਕਾਸ਼ ਜੋਤ ਸਾਡੇ ਸਾਰਿਆਂ ਦੇ ਅੰਦਰ ਹੈ, ਚਾਨਣ ਕਿਉਂ ਨਹੀਂ ਆ ਰਿਹਾ ਬਾਹਰ? ਸਾਨੂੰ ਸਮਝ ਕਿਉਂ ਨਹੀਂ ਆ ਰਹੀ ਜੇ ਜੋਤ ਸਾਡੇ ਅੰਦਰ ਜਗ ਰਹੀ ਹੈ? ਤੇ ਪੁਰਾਣੇ ਸਮਿਆਂ ਦੇ ਵਿੱਚ ਲਾਲਟੈਨ ਹੋਇਆ ਕਰਦਾ ਸੀ, ਤੁਸੀਂ ਵੇਖਿਆ ਹੋਣਾ, ਜਿਹਦੇ ਵਿੱਚ ਮਿੱਟੀ ਦਾ ਤੇਲ ਪਾਇਆ ਕਰਦੇ ਸੀ। ਅਸੀਂ ਉਹ ਚੀਜ਼ਾਂ ਵੇਖੀਆਂ ਨੇ ਪਿੰਡਾਂ ਦੇ ਵਿੱਚ, ਤੁਸੀਂ ਵੇਖੀਆਂ ਹੋਣੀਆਂ। ਉਹਦੇ ਉੱਪਰ ਨਾ ਕੱਚ ਦੀ ਚਿਮਨੀ ਲੱਗਿਆ ਕਰਦੀ ਸੀ ਤੇ ਉਹ 2-4 ਦਿਨ ਬਾਅਦ ਜਿਹੜੇ ਘਰ ਦੇ ਬੱਚੇ ਛੋਟੇ ਹੁੰਦੇ ਸੀ ਨਾ, ਉਹਨਾਂ ਦੀ ਅਕਸਰ ਇਹ ਡਿਊਟੀ ਲੱਗਿਆ ਕਰਦੀ ਸੀ, 1-2 ਦਿਨ ਬਾਅਦ ਉਹ ਜਿਹੜੀ ਚਿਮਨੀ ਹੈ ਨਾ, ਉਹ ਕੱਪੜਾ ਲੈ ਕੇ ਬੜੇ ਹਲਕੇ ਹੱਥ ਦੇ ਨਾਲ ਤੁਸੀਂ ਸਾਫ਼ ਕਰਨੀ। ਉਹਦਾ ਸਾਫ਼ ਕਰਨ ਦਾ ਕਾਰਨ ਕੀ ਹੁੰਦਾ ਸੀ ਵੀ ਜਦੋਂ ਉਹ ਮਿੱਟੀ ਦਾ ਤੇਲ ਅੰਦਰ ਜਗਦਾ ਸੀ, ਬੱਤੀ ਜਗਦੀ ਸੀ, ਤੇ ਉਹ ਕਾਲਖ ਜਿਹੜੀ ਹੈ ਕੱਚ ਨੂੰ ਲੱਗ ਜਾਇਆ ਕਰਦੀ ਸੀ, ਤੇ ਜਿੰਨੀ ਕਾਲਖ ਕੱਚ ਨੂੰ ਲੱਗ ਜਾਂਦੀ ਸੀ ਓਨਾ ਚਾਨਣ ਘੱਟ ਹੋ ਜਾਂਦਾ ਸੀ। ਜੇ ਉਹ 2-4 ਦਿਨ ਨਾ ਸਾਫ਼ ਕੀਤੇ ਤੇ ਪੂਰਾ ਕੱਚ ਕਾਲਾ ਹੋ ਜਾਂਦਾ ਸੀ। ਅੰਦਰ ਜਗ ਰਿਹਾ ਕਿ ਨਹੀਂ ਜਗ ਰਿਹਾ ਉਹਦਾ ਬਾਹਰ ਪਤਾ ਨਹੀਂ ਸੀ ਲੱਗਦਾ। ਇਸ ਕਰਕੇ ਉਹਨੂੰ ਸਾਫ਼ ਕਰਨਾ ਜ਼ਰੂਰੀ ਸੀ। ਠੀਕ ਉਸੇ ਤਰੀਕੇ ਦੇ ਨਾਲ ਸਾਡੇ ਅੰਦਰ ਮਲੀਨਤਾ ਇੰਨੀ ਭਰ ਗਈ, ਸਾਡੇ ਅੰਦਰ ਕਾਲਖ ਇੰਨੀ ਭਰ ਗਈ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਵੀ ਅੰਦਰ ਜੋਤ ਜਗ ਰਹੀ ਹੈ, ਹੈ ਵੀ ਹੈ ਕਿ ਨਹੀਂ ਹੈ, ਸਾਨੂੰ ਸਮਝ ਹੈ ਹੀ ਨਹੀਂ, ਕਿਉਂਕਿ ਮੈਲ ਹੀ ਇੰਨੀ ਭਰ ਗਈ, ਮਲੀਨਤਾ ਇੰਨੀ ਹੋ ਗਈ। ਗੁਰੂ ਨੇ ਕਿਰਪਾ ਕੀਤੀ, ਆਪਣੇ ਆਪ ਦੀ ਵਿਚਾਰ ਕੀਤੀ, ਆਪਣੇ ਆਪ ਦੀ ਵਿਚਾਰ ਕੀਤਿਆਂ ਪਰਮਾਤਮਾ ਦੇ ਨਾਲ ਸਾਂਝ ਪਈ, ਤੇ ਪਰਮਾਤਮਾ ਦੇ ਨਾਲ ਸਾਂਝ ਪਿਆ ਪ੍ਰਗਟੀ ਜੋਤ, ਮਿਟਿਆ ਅੰਧਿਆਰਿਆ, ਹਨੇਰਾ ਖਤਮ ਹੋ ਗਿਆ। ਤੇ ਜਦੋਂ ਹਨੇਰਾ ਖਤਮ ਹੋ ਜਾਏ ਨਾ, ਅੱਛਾ ਇਹਦੇ ਪਿੱਛੇ ਵੀ ਇੱਕ ਕਾਰਨ ਹੈ। ਬਹੁਤ ਸਾਰੇ ਲੋਕ ਹਨੇਰੇ ਦੇ ਵਿੱਚੋਂ ਬਾਹਰ ਨਿਕਲਣਾ ਵੀ ਨਹੀਂ ਚਾਹੁੰਦੇ।
ਜਿਨ੍ਹਾਂ ਨੂੰ ਹਨੇਰੇ ਦੇ ਵਿੱਚ ਰਹਿਣ ਦੀ ਆਦਤ ਪੈ ਜਾਏ ਨਾ, ਉਹਨਾਂ ਨੂੰ ਤੁਸੀਂ ਚਾਨਣ ਵੱਲ ਲੈ ਕੇ ਜਾਓ ਤੇ ਉਹ ਚਾਨਣ ਦਾ ਸਾਹਮਣਾ ਨਹੀਂ ਕਰ ਪਾਉਂਦੇ। ਉਹ ਬੜੀ ਵਾਰ ਕਹਿੰਦੇ ਆ ਵੀ ਜਿਸ ਹਨੇਰੇ ਦੇ ਵਿੱਚ ਅਸੀਂ ਜ਼ਿੰਦਗੀ ਗੁਜ਼ਾਰੀ ਹੈ, ਸਾਨੂੰ ਉੱਥੇ ਹੀ ਰਹਿਣ ਦਿਓ, ਅਸੀਂ ਨਹੀਂ ਸਾਹਮਣਾ ਕਰ ਪਾਵਾਂਗੇ ਚਾਨਣ ਦਾ, ਕਿਉਂਕਿ ਆਦਤ ਪੈ ਚੁੱਕੀ ਹੈ ਗੁਲਾਮੀ ਦੀ, ਹਨੇਰੇ ਦੇ ਵਿੱਚ ਰਹਿਣ ਦੀ। ਜਿਨ੍ਹਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਪੱਥਰ ਮਾਰੇ, ਵੱਟੇ ਮਾਰੇ, ਉਹਦਾ ਕਾਰਨ ਕੀ? ਉਹ ਲੋਕ ਉਹ ਗੁਲਾਮੀ ਦੇ ਵਿੱਚ ਰਹਿਣਾ ਗਿੱਝ ਗਏ। ਜਿਨ੍ਹਾਂ ਨੂੰ ਉਹ ਰਾਹ ਚੰਗਾ ਲੱਗਿਆ, ਉਹ ਉਸ ਗੁਲਾਮੀ ਨੂੰ ਤੋੜ ਕੇ ਬਾਹਰ ਆ ਗਏ। ਅੱਜ ਵੀ ਬੜੇ ਸਾਰੇ ਲੋਕ ਨੇ ਜਿਹੜੇ ਹਨੇਰੇ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ, ਬਾਹਰ ਉਹਦੇ ਵਿੱਚੋਂ ਨਿਕਲਣਾ ਨਹੀਂ ਚਾਹੁੰਦੇ। ਉਹ ਉਸੇ ਚੀਜ਼ ਨੂੰ, ਹਨੇਰੇ ਨੂੰ ਦੁਨੀਆ ਸਮਝ ਕੇ ਬਹਿ ਗਏ। ਸਾਹਿਬ ਨੇ ਬਖਸ਼ਿਸ਼ ਕੀਤੀ, ਮਰਨ ਜੀਵਨ ਕੀ ਸ਼ੰਕਾ ਨਾਸੀ। ਹੁਣ ਜਦੋਂ ਦਾ ਗਿਆਨ ਆਇਆ ਨਾ, ਸਮਝ ਆਈ ਹੈ ਨਾ, ਤੇ ਜੀਵਨ ਦੇ ਵਿੱਚੋਂ ਜਿਹੜਾ ਜੀਵਨ ਮਰਨ ਦੀ ਸ਼ੰਕਾ ਸੀ ਨਾ, ਉਹ ਖਤਮ ਹੋ ਗਈ। ਹੁਣ ਵਹਿਮ ਖਤਮ ਹੋ ਗਿਆ। ਆਪਨ ਰੰਗ ਸਹਿਜ ਪ੍ਰਗਾਸੀ, ਪਰਮਾਤਮਾ ਦੇ ਨਾਲ ਸੁਰਤ ਜੁੜੀ, ਇਹ ਧੋਖਲਾ ਹੀ ਖਤਮ ਹੋ ਗਿਆ, ਜਨਮ ਮਰਨ ਦਾ ਗੇੜ। ਤੇ ਹੁਣ ਇਹ ਗੱਲ ਸਮਝ ਇਹ ਆ ਗਈ, ਪਰਮਾਤਮਾ ਅੰਦਰ ਬੈਠਾ, ਉਹਦੀ ਆਤਮਿਕ ਅਡੋਲਤਾ ਦਾ ਪ੍ਰਕਾਸ਼ ਕਰ ਰਿਹਾ ਤੇ ਅਸੀਂ ਉਹਦੇ ਪ੍ਰਕਾਸ਼ ਦੇ ਵਿੱਚ ਰਹਿਣਾ। ਉਹ ਚਾਹੇ ਤੇ ਜੋੜ ਲਏ, ਉਹ ਚਾਹੇ ਤੇ ਤੋੜ ਲਏ, ਉਹ ਚਾਹੇ ਤੇ ਆਪਣੇ ਭਾਣੇ ਦੇ ਵਿੱਚ ਜਿੱਥੇ ਮਰਜ਼ੀ ਰੰਗ ਬਣਾ ਲਏ, ਅਸੀਂ ਉਹਦੇ ਭਾਣੇ ਦੇ ਵਿੱਚ ਜੀਣਾ। ਅੱਗੇ ਦੂਜਾ ਪਦਾ ਹੈ, ਜਹ ਆਨੰਦ ਦੁੱਖ ਦੂਰ ਪਿਆਨਾ। ਸਤਿਗੁਰੂ ਨੇ ਬਖਸ਼ਿਸ਼ ਕੀਤੀ, ਜਿਸ ਮਨ ਵਿੱਚ ਪਰਮਾਤਮਾ ਦਾ ਮੇਲ ਹੋ ਗਿਆ ਨਾ, ਹਜ਼ੂਰ ਕਹਿੰਦੇ ਉੱਥੇ ਆਨੰਦ ਆ ਜਾਂਦਾ ਹੈ। ਆਨੰਦ ਇੱਕ ਬਹੁਤ ਉੱਚੀ ਅਵਸਥਾ ਹੈ, ਬਹੁਤ ਕਮਾਲ ਦੀ ਅਵਸਥਾ ਹੈ ਆਨੰਦ। ਗੱਲਾਂ ਦੇ ਨਾਲ ਆਨੰਦ ਨਹੀਂ ਆਉਂਦਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਸ ਬੈਰਾਗ ਦੇ ਵਿੱਚ ਆ ਕੇ ਗੱਲ ਕਹੀ ਹੋਏਗੀ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਮਹਾਰਾਜ ਕਹਿੰਦੇ ਬੜੀ ਦੁਨੀਆ ਆਨੰਦ ਆਨੰਦ ਦੀ ਗੱਲ ਕਰਦੀ ਹੈ, ਬੜੀ ਦੁਨੀਆ ਆਨੰਦ ਆਨੰਦ ਕਹਿੰਦੀ ਹੈ, ਪਰ ਗੁਰੂ ਨੂੰ ਮਿਲ ਕੇ ਜਦੋਂ ਆਨੰਦ ਆਇਆ ਤੇ ਫਿਰ ਕਿਹਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਦਾ ਟਿਕਾ ਸਹਿਜ ਸੇਤੀ। ਤੇ ਜਿਸ ਦਿਨ ਗੁਰੂ ਮਿਲਿਆ, ਮਨ ਵਜੀਆਂ ਵਾਧਾਈਆਂ। ਗੁਰੂ ਅਮਰਦਾਸ ਕਹਿੰਦੇ ਇੰਜ ਲੱਗ ਰਿਹਾ ਮਨ ਦੇ ਵਿੱਚ ਵਾਜੇ ਵੱਜ ਰਹੇ ਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਇੰਜ ਮੇਰੇ ਅੰਦਰ ਉਸਤਤ ਚੱਲ ਰਹੀ ਹੈ। ਆਨੰਦ ਜਿਹਨੂੰ ਸਤਿਗੁਰੂ ਨੇ ਕਿਹਾ ਸੀ ਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ ਜਿਹਨੂੰ ਮਿਲਿਆ ਮਨ ਖਿੜ ਜਾਏ, ਜਿਹਨੂੰ ਮਿਲਿਆ ਦੁਨੀਆ ਭੁੱਲ ਜੇ। ਤੇ ਆਨੰਦ ਦੀ ਇੱਕ ਪਰਿਭਾਸ਼ਾ ਦੂਜੀ ਹੋਰ ਹੈ, ਆਨੰਦ ਕਦੇ ਖਤਮ ਨਹੀਂ ਹੁੰਦਾ। ਬੰਦਾ ਜਿਹੜਾ ਉਹ ਸੀ, ਮੈਂ ਕੱਲ ਬੜਾ ਖੁਸ਼ ਸੀ, ਅੱਜ ਉਹਨਾਂ ਨਹੀਂ ਹੈ। ਆਨੰਦ ਦਾ ਇਦਾਂ ਨਹੀਂ ਹੈ। ਜਿਨ੍ਹਾਂ ਦੇ ਜੀਵਨ ਦੇ ਵਿੱਚ ਆਨੰਦ ਆ ਗਿਆ, ਉਹ ਸਦੀ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਉਹਨਾਂ ਦੇ ਜੀਵਨ ਦੇ ਅੰਦਰ ਆਨੰਦ ਆ ਗਿਆ ਤੇ ਸੁਣਨ ਦੇ ਨਾਲ ਦੁੱਖ ਤੇ ਪਾਪ ਖਤਮ ਹੋ ਗਿਆ। ਕਦੇ ਸੋਚ ਕੇ ਵੇਖੋ, ਮਹਾਰਾਜ ਨੇ ਤੇ ਸਾਨੂੰ ਵਾਸੀ ਅਨੰਦਪੁਰ ਦੇ ਬਣਾਇਆ। ਖਾਲਸਾ ਵਾਸੀ ਕਿੱਥੋਂ ਦਾ? ਅਨੰਦਪੁਰ ਦਾ। ਤੇ ਅਨੰਦਪੁਰ ਕੀ ਹੈ? ਅਨੰਦਪੁਰ ਹੈ ਨਾਨਕ ਭਗਤਾਂ ਸਦਾ ਵਿਗਾਸ। ਇਹਨਾਂ ਦੇ ਮਨ ਦੇ ਵਿੱਚ ਸਦਾ ਵਿਗਾਸ ਰਹਿੰਦਾ ਹੈ। ਬਾਣੀ ਕਹਿੰਦੀ ਸਦਾ ਵਿਗਾਸ ਰਹਿੰਦਾ, ਇਹ ਤੇ ਲੜਦੇ ਹੀ ਬੜੇ ਆ, ਇਹ ਤੇ ਗਾਲਾਂ ਬੜੀਆਂ ਕੱਢਦੇ ਆ, ਇਹ ਤੇ ਬੜੇ ਪ੍ਰਗਾਸ। ਬਾਣੀ ਕਹਿੰਦੀ ਨਾਨਕ ਭਗਤਾਂ ਸਦਾ ਵਿਗਾਸ। ਅਰੇ ਪੜਨ ਵਾਲੇ ਨੇ, ਇਹ ਰੋਜ਼ ਪੜ੍ਹਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਇਹ ਫਿਰ ਵੀ ਲੜਦੇ ਨੇ। ਇਹ ਰੋਜ਼ ਪੜ੍ਹਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਇਹ ਫਿਰ ਵੀ ਉਦਾਂ ਕਰਦੇ ਨੇ। ਤੇ ਜਾਂ ਨਾ ਇਹਨਾਂ ਨੂੰ ਸਤਿਗੁਰੂ ਮਿਲਿਆ ਤੇ ਨਾ ਇਹਨਾਂ ਨੇ ਸੁਣਿਆ। ਜੇ ਸੁਣਿਆ ਹੁੰਦਾ ਤੇ ਸੁਣਿਆ ਦੁੱਖ ਪਾਪ ਕਾ ਨਾਸ। ਤੇ ਜੇ ਇਹਨਾਂ ਨੂੰ ਸਤਿਗੁਰੂ ਮਿਲਿਆ ਹੁੰਦਾ ਤੇ ਇਹਨਾਂ ਨੇ ਕਹਿਣਾ ਸੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਾਹਿਬ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਜਹ ਆਨੰਦ ਦੁੱਖ ਦੂਰ ਪਿਆਨਾ, ਮਨ ਮਾਨਕ ਲਿਵ ਤਤ ਲੁਕਾਨਾ। ਮਨ ਦੇ ਵਿੱਚ ਮੰਨੋ ਕੀਮਤੀ ਹੀਰੇ ਜਿਹੜੇ ਉਹ ਆ ਕੇ ਜੁੜ ਗਏ, ਹੁਣ ਦੁੱਖ ਕਲੇਸ਼ ਖਤਮ ਹੋ ਗਏ, ਮੋਤੀ ਵਰਗਾ ਕੀਮਤੀ ਜੀਵਨ ਜਿਹੜਾ ਬਣ ਗਿਆ, ਅੰਦਰ ਵਾਸਾ ਹੋ ਗਿਆ। ਜੋ ਕਿਛ ਹੋਵਾ ਸੋ ਤੇਰਾ ਭਾਣਾ। ਮਹਾਰਾਜ ਜੋ ਕੁਝ ਹੋ ਰਿਹਾ ਹੁਣ ਤੇਰੇ ਭਾਣੇ ਦੀ ਸਮਝ ਆ ਗਈ। ਜੋ ਇਵ ਬੁੱਝੈ ਸੋ ਸਹਿਜ ਸਮਾਣਾ। ਜਿਹਨੇ ਇਸ ਗੱਲ ਨੂੰ ਸਮਝ ਲਿਆ ਨਾ, ਤੇਰਾ ਭਾਣਾ, ਬੜਾ ਪਿਆਰਾ ਲਫ਼ਜ਼ ਹੈ ਜੀ ਭਾਣਾ। ਮੰਨਣਾ ਬਹੁਤ ਔਖਾ, ਕਹਿ ਲੈਣਾ ਸੌਖਾ, ਭਾਣਾ ਮੰਨਣਾ ਬਹੁਤ ਔਖਾ। ਤੇ ਭਾਣਾ ਸਾਧ ਸੰਗਤ ਕੱਲਾ ਦੁੱਖ ਦਾ ਨਹੀਂ ਹੁੰਦਾ ਵੀ ਦੁੱਖ ਦੇ ਵੇਲੇ ਭਾਣਾ ਨਹੀਂ, ਸੁੱਖ ਦੇ ਵੇਲੇ ਵੀ ਭਾਣਾ ਮੰਨਣਾ ਹੁੰਦਾ।
ਦੁੱਖ ਦੇ ਵਿੱਚ ਤੇ ਮੰਨਣਾ ਹੀ ਮੰਨਣਾ ਹੈ ਨਾ। ਸਤਿਗੁਰੂ ਨੇ ਤੇ ਇੱਥੋਂ ਤੱਕ ਕਿਹਾ, ਤੇਰਾ ਜੰਮਣਾ ਵੀ ਤੇ ਭਾਣਾ ਹੀ ਹੈ। ਜਾਂ ਤਿਸ ਜੰਮਿਆ ਵੀ ਤੇਰਾ ਜੰਮਣਾ ਵੀ ਭਾਣਾ ਆ, ਜਾਂ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਰੱਬ ਦਾ ਭਾਣਾ ਤੇਰਾ ਜਨਮ ਹੋਇਆ, ਇਹ ਵੀ ਰੱਬ ਦਾ ਹੀ ਭਾਣਾ। ਸਾਹਿਬ ਨੇ ਬਖਸ਼ਿਸ਼ ਕੀਤੀ। ਕਹਿਤ ਕਬੀਰ ਕਿਲਵਿਖ ਗਏ ਖੀਣਾ। ਜਿਸ ਦਿਨ ਮੇਰੇ ਅੰਦਰ ਗਿਆਨ ਆ ਗਿਆ ਨਾ, ਸਮਝ ਆ ਗਈ, ਉਸ ਦਿਨ ਜਿਹੜੇ ਕਿਲਵਿਖ ਸਨ, ਪਾਪ ਸਨ, ਉਹ ਸਭ ਖਤਮ ਹੋ ਗਏ।